ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਮੇਰੇ ਮਿੱਤਰ ਪਿਆਰੇ? ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਜੀ, ਪੱਗ ਬੰਨ੍ਹ ਕੇ ਅੱਜ ਗੁਰਦੁਆਰਾ ਸਾਹਿਬ 'ਚ ਸੇਵਾ ਕਰਾਵਾਂਗੇ ਤਿੰਨ ਵਜੇ ਤੱਕ। ਤੇ ਹੋਰ ਦੱਸੋ, ਠੀਕ ਹੋ? ਤੇ ਕੱਲ ਨੂੰ ਅਖੰਡ ਪਾਠ ਸਾਹਿਬ ਵੀ ਆਰੰਭ ਹੋਣਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ, ਤੇ ਅੱਠ ਤਰੀਕ ਨੂੰ ਸਮਾਗਮ ਹੋਣਗੇ, ਸੱਤ ਨੂੰ ਵੀ ਹੋਣਗੇ। ਮਾੜਾ ਮੋਟਾ ਆਪਾਂ ਵੀ ਤਿਲ ਫੁੱਲ ਦੇ ਕੇ ਆਉਣਾ ਹੈਗਾ ਲੰਗਰ ਖਾਤਰ। ਤੇ ਜਿਹੜੇ ਕਮੈਂਟ ਕਰਦੇ ਨੇ ਜਾਣ ਕੇ, ਪਤਾ ਨਹੀਂ ਕੌਣ ਆ ਮਾਨ ਸ਼ਾਨ ਆਈਡੀ ਬਣਾ ਕੇ ਜਾਲੀ ਪੁੱਠਾ ਸਿੱਧਾ ਲਿਖਦਾ ਹੈ, ਭਾਈ ਤੇਰੇ ਕਹਿਣ ਨਾਲ ਮੈਂ ਗਾਲਾਂ ਨਹੀਂ ਕੱਢਣ ਲੱਗਿਆ। ਜੇ ਤੁਹਾਨੂੰ ਆਇਆ ਕਿ ਪੁੱਠਾ ਸਿੱਧਾ ਸਾਨੂੰ ਬੋਲੇ ਕਿ ਫਿਰ ਅਸੀਂ ਸਟ੍ਰਾਈਕ ਕਰੀਏ ਜਾਂ ਕੁਝ ਹੋਰ ਕਰੀਏ, ਹੁਣ ਤੁਹਾਡੇ ਵੱਸ ਤੋਂ ਬਾਹਰ ਦੀਆਂ ਗੱਲਾਂ ਨੇ ਆਹ, ਠੀਕ ਆ ਨਾ? ਕਿਉਂਕਿ ਭਤੀਜ ਪਿਆਰੇ ਬਹੁਤ ਕਰਦੇ ਨੇ, ਜਿੱਥੇ ਵੀ ਜਾਈਦਾ ਹੈ ਇੰਨਾ ਪਿਆਰ ਮਿਲਦਾ ਹੈ ਮੈਂ ਦੱਸੇ ਨਹੀਂ ਸਕਦਾ ਯਾਰ। ਜਿੱਥੇ ਵੀ ਜਾਈਦਾ ਹੈ, ਚਾਹੇ ਉਹ ਸਕੂਲ ਹੋਵੇ, ਕੋਈ ਰੈਸਟੋਰੈਂਟ ਹੋਵੇ, ਕੋਈ ਸ਼ੋਰੂਮ ਹੋਵੇ, ਸ਼ਹਿਰ ਹੋਵੇ, ਜਿੱਥੇ ਵੀ ਖੜੀਦਾ ਹੈ ਉੱਥੇ ਮੇਲਾ ਲਾ ਦਿੰਦੇ ਹੋ ਤੁਸੀਂ। ਲਵ you. ਅੱਜ ਜੁੜੇ ਰਹੇ ਹੋ, ਚੱਲਦੇ ਆ ਫਤਿਹਗੜ੍ਹ ਸਾਹਿਬ। ਹਾਂਜੀ, ਆ ਟੀਮੀ ਬਹਿ ਗਈ ਆ ਕੇ, ਹੁਣ ਇਹਨੂੰ ਬਾਅਦ ਚੋਂ ਰੋਟੀ ਖਿਲਾਉਣਾ ਮੈਂ ਖਾ ਕੇ, ਪਰ ਰੋਕ ਦੋ ਬਸ। ਤੇ ਹਾਂਜੀ ਦੋਸਤੋ, ਹੁਣ ਚੱਲਦੇ ਆਂ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ। ਹੋਰ ਦੱਸੋ, ਠੀਕ ਹੋ ਯਾਰ? ਲਵ ਜੂਗਾ। ਤੇ ਆਲੂ ਬੀਜਣੇ ਸੀਗੇ ਅੱਜ ਯਾਰ, ਮੌਸਮ ਖਰਾਬ ਦੱਸਿਆ ਪਿਆ ਏ, ਹੁਣ ਕੱਲ ਨੂੰ ਬੀਜਾਂਗੇ। ਸਤਿ ਸ੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਚੱਲੇ ਆ ਜੀ ਗੁਰਦੁਆਰਾ ਸਾਹਿਬ, ਉੱਥੇ ਲੰਗਰ ਆ ਪਰਸੋਂ ਨੂੰ, ਮਤਲਬ ਕੱਲ ਨੂੰ ਆਰੰਭ ਹੋਣਾ ਏ ਅਖੰਡ ਪਾਠ ਸਾਹਿਬ, ਬੇਸਣ ਦੇਣਾ ਉੱਥੇ ਪਕੌੜਿਆਂ ਵਾਸਤੇ। ਹੁਣ ਚੱਲਦੇ ਆ ਆਪਾਂ ਗੁਰਦੁਆਰਾ ਸਾਹਿਬ। ਲਾ ਦੇ। ਹਾਂਜੀ, ਹੁਣ ਚੱਲਦੇ ਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਹਾਂਜੀ ਦੋਸਤੋ, ਸਰਹੰਦ ਪਹੁੰਚਣ ਵਾਲੇ ਆ। ਹਾਂਜੀ, ਪੈਟਰੋਲ ਪੰਪ ਤੇ ਆ, ਡੀਜ਼ਲ ਪਵਾ ਰਹੇ ਆ ਗੱਡੀ 'ਚ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਫਿਰ ਆਪਾਂ ਸ਼ਹਿਰ ਨੂੰ ਤੇਲ ਪਵਾ ਕੇ। ਹੋਰ ਦੱਸੋ, ਠੀਕ ਹੋ? ਲਵ you ਆ, ਲਵ you, ਲਵ। ਤੇ ਪਿੱਛੇ ਨਾ ਯਾਰ ਜਖਵਾਲੀ ਅੱਡੇ ਭਤੀਜ ਮਿਲ ਗਏ ਸੀ ਮੇਰੇ ਮੋਲਾਪੁਰ ਵਾਲੇ, ਛੋਟੇ ਛੋਟੇ ਨੇ, ਕ੍ਰਿਕਟ ਬਹੁਤ ਖੇਲਦੇ ਨੇ ਉਹ। ਉਹਨਾਂ ਨੇ ਮੈਚ ਕਹਿੰਦੇ ਮੈਚ ਕਰਾਵਾਂਗੇ ਮੋਲਾਪੁਰ, ਛੋਟੇ ਛੋਟੇ ਨੇ ਵਿਚਾਰੇ, ਉਹਨਾਂ ਦੀ ਵੀਡੀਓ ਬਣਾਉਣੀ ਰਹਿ ਗਈ ਤੀ ਯਾਰ। ਤੇ ਹੁਣ ਚੱਲਦੇ ਆ ਜੀ ਸ਼ਹਿਰ ਵੱਲ। ਹਾਂਜੀ, ਮਾਧੋਪੁਰ ਖੜੇ ਆ, ਪੈਟਰੋਲ ਡੀਜ਼ਲ ਪਵਾ ਕੇ ਹਟੇ ਆ ਗੱਡੀ 'ਚ। ਆ ਮੇਰਾ ਭਤੀਜ ਆ ਗਿਆ। ਉਹ ਠੀਕ ਆ?
ਹਾਂਜੀ, ਵਧੀਆ ਜੀ।
ਗਿਆਰਵੀਂ ਕਲਾਸ ਆ?
ਹਾਂਜੀ।
ਠੀਕ ਆ, ਠੀਕ ਆ। ਭਤੀਜ ਆਪਣਾ ਬਹਾਦਰਗੜ੍ਹ ਤੋਂ ਆ ਤੇ ਇੱਥੇ ਵਿਆਹ ਆਇਆ ਵਿਆਹ ਦੀ। ਹੋਰ ਦੱਸ, ਸੇਵਾ ਕੋਈ ਮੇਰੇ ਲਾਇਕ?
ਬਸ ਤੁਸੀਂ ਦੱਸੋ।
ਵਿਆਹ ਦੇਖ ਲਿਆ ਕਿ ਹਜੇ ਦੇਖਣਾ?
ਜਾਣਾ ਜੀ।
ਠੀਕ ਆ, ਠੀਕ ਆ। ਹੋਰ ਦੱਸ ਨਵੀਂ ਤਾਜੀ?
ਬਸ ਵਧੀਆ ਜੀ, ਹਾਂਜੀ।
ਵਧੀਆ? ਠੀਕ ਆ, ਠੀਕ ਆ। ਲਵ ਜੂ ਆ ਤੈਨੂੰ। ਹੋਰ ਦੱਸ, ਰਾਤ ਨੂੰ ਪਾਵਾਂਗੇ ਬਲੌਗ, ਠੀਕ ਆ?
ਹਾਂਜੀ, ਬਸ।
ਹਾਂ, ਠੀਕ ਆ ਪੁੱਤ।
ਹਾਂਜੀ।
ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ ਤੇ ਹੁਣ ਚੱਲਦੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ।
ਸੇਵਾ ਕਰਾਉਣੀ ਆ ਇੱਥੇ, ਤੇ ਉਸ ਤੋਂ ਬਾਅਦ ਫਿਰ ਬਾਜ਼ਾਰ 'ਚ ਵੀ ਜਾਵਾਂਗੇ ਤੇ ਆਪਣੇ ਦੋਸਤਾਂ ਨੂੰ, ਭਤੀਜ ਭਤੀਜੀਆਂ ਨੂੰ, ਮਿੱਤਰ ਪਿਆਰਿਆਂ ਨੂੰ ਵੀ ਮਿਲਾਂਗੇ ਜੀ। ਤੇ ਨੌਜਵਾਨੋ ਗੁਰਦੁਆਰਾ ਸਾਹਿਬ ਜ਼ਰੂਰ ਆਇਆ ਕਰੋ ਮੱਥਾ ਟੇਕਣ, ਤੇ ਭਤੀਜੀਓ ਤੁਸੀਂ ਵੀ ਆਇਆ ਕਰੋ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਆਪਾਂ ਹੁਣ, ਮੱਥਾ ਟੇਕਦੇ ਹਾਂ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਲੰਗਰ ਹਾਲ 'ਚ ਆਪਾਂ ਰਾਸ਼ਨ ਫੜਾਇਆ ਜੀ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਦੀ ਆ ਮੱਥਾ ਟੇਕ ਲਿਆ ਆਪਾਂ, ਹੁਣ ਲੰਗਰ ਹਾਲ 'ਚ ਜਾ ਕੇ ਫਿਰ ਸਰਹੰਦ ਬਾਜ਼ਾਰ 'ਚ ਨੂੰ ਚੱਲਦੇ ਹਾਂ। ਉੱਥੇ ਮਿੱਤਰਾਂ ਨੂੰ, ਭਤੀਜਿਆਂ ਦੇ ਫੋਨ ਆ ਰਹੇ ਨੇ, ਉਹਨਾਂ ਨੂੰ ਮਿਲੂੰਗਾ ਜਾ ਕੇ ਤੇ ਭਤੀਜਿਆਂ ਨੂੰ ਵੀ ਮਿਲੂੰਗਾ। ਬਾਕੀ ਤੁਹਾਨੂੰ ਲੱਭ ਜੂਗਾ ਭਾਈ, ਜੁੜੇ ਰਹੋ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂ ਜੀ ਹਾਂ, ਬਹੁਤ ਵਧੀਆ। ਭਤੀਜ ਆ ਰਹੇ ਸੀ ਵਿਚਾਰੇ। ਹਾਂਜੀ, ਆਪਣੇ ਭਤੀਜ ਆ ਗਏ ਮੋਹਾਲੀ ਵਾਲੇ, ਏਅਰਪੋਰਟ ਰੋਡ। ਕਿਹੜਾ ਪਿੰਡ ਆ?
ਮਾਨਕਪੁਰ ਜੀ।
ਮਾਨਕਪੁਰ।
ਹਾਂਜੀ।
ਮੱਥਾ ਟੇਕਣ ਆਏ ਦੀ ਪੁੱਤ? ਬਹੁਤ ਵਧੀਆ ਗੱਲ ਆ ਯਾਰ। ਹੋਰ ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਕਾਲਜ 'ਚ ਜੀ।
ਕਿਹੜੇ ਚ?
ਐਸ ਡੀ ਜੀ।
ਐਸ ਡੀ ਚ।
ਹਾਂਜੀ।
ਤੂੰ ਵੀ?
ਨਹੀਂ ਨਹੀਂ, ਮੈਂ ਪਲੱਸ ਵਨ।
ਅੱਛਾ, ਹੋਰ ਕੋਈ ਸੇਵਾ ਦੱਸੋ ਭਾਈ ਮੁੰਡਿਓ।
ਨਾ ਨਾ, ਬਸ ਧੰਨਵਾਦ ਜੀ।
ਕੀ ਖਾਣਾ ਪੀਣਾ? ਫੇਰ ਨਾ ਮੈਨੂੰ ਕਿਹੋ ਕਿ ਚਾਚੇ ਨੇ ਪੁੱਛਿਆ ਨਹੀਂ ਹੈਗਾ।
ਨਾ ਜੀ ਤੁਸੀਂ, ਨਾ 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 ਜੀ, ਤੁਸੀਂ ਪੁੱਛ ਲਿਆ ਬਸ ਉਹੀ ਸਹੀ।
ਹੋਰ ਓਕੇ ਆ ਰਿਪੋਰਟ?
ਓਕੇ ਜੀ, ਓਕੇ, ਪੂਰਾ ਜੀ ਪੂਰਾ।
ਐਨ ਵਧੀਆ ਚੱਲਦਾ? ਠੀਕ ਆ ਠੀਕ ਆ ਯਾਰ। ਆਏ ਐਤਵਾਰ ਆਉਣੇ ਹੁੰਦੇ ਪੁੱਤ?
ਹਾਂਜੀ ਹਾਂ,
ਠੀਕ ਆ। ਹੋਰ ਫਸਲਬਾੜੀ, ਘਰ ਪਰਿਵਾਰ ਤੇ ਮਾਂ ਬਾਪ ਦੇ ਪੈਰੀ ਹੱਥ ਜ਼ਰੂਰ ਲਾਇਆ ਕਰੋ ਪੁੱਤ।
ਸਭ ਵਧੀਆ ਜੀ। ਹਾਂਜੀ ਹਾਂ, ਹਾਂਜੀ।
ਹਾਂ ਹਾਂਜੀ, ਗੁਰਦੁਆਰਾ ਸਾਹਿਬ ਦੀ ਜੀ ਆਪਣਾ ਛੋਟਾ ਭਤੀਜ ਮਿਲ ਗਿਆ, ਮੱਥਾ ਟੇਕਣ ਆਏ ਵੇ ਨੇ ਇੱਥੇ ਗੁਰਦੁਆਰਾ ਸਾਹਿਬ ਫੈਮਿਲੀ ਨਾਲ। ਤੇ ਸ਼ੰਭੂ,
ਹਾਂਜੀ, ਸ਼ੰਭੂ ਵਾਲੀ ਨਨਹੇੜਾ।
ਅੱਛਾ ਨਨਹੇੜਾ, ਠੀਕ ਆ। ਹੋਰ ਦੱਸ ਪੁੱਤ, ਖਾਣਾ ਤਾਂ ਨਹੀਂ ਕੁਛ?
ਨਾ ਜੀ।
ਛੱਡ ਕੇ ਆਵਾਂ ਗੁਰਦੁਆਰੇ ਤੱਕ ਕਿ ਵਗ ਜੂਗੇ?
ਬਸ ਜੀ, ਕੋਈ ਨਾ ਵਗ ਜਾਂਗੇ।
ਠੀਕ ਆ ਠੀਕ ਆ। ਹੋਰ ਦੱਸ ਗੱਲਬਾਤ, ਓਕੇ ਆ?
ਹਾਂਜੀ।
ਠੀਕ ਆ। ਹਾਂਜੀ ਦੋਸਤੋ, ਹੁਣ ਜਾਂਦੇ ਆਪਾਂ ਬਾਜ਼ਾਰ ਵੱਲ। ਹਾਂਜੀ, ਗੁਰਦੁਆਰਾ ਸਾਹਿਬ। ਹਾਂਜੀ, ਆ ਮੇਰਾ ਲਾਡਲਾ ਭਤੀਜ ਛੋਟਾ ਤੇ ਆਹ ਬੜਾ ਭਤੀਜ ਮੱਥਾ ਟੇਕਣ ਆਏ ਵੇ ਨੇ। ਉਹ ਠੀਕ ਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ ਜੀ, ਠੀਕ ਆ, ਵਧੀਆ ਵਧੀਆ ਹੀ ਚਾਹੀਦਾ। ਭਤੀਜ ਮਿਲ ਗਏ ਦੀ ਆਪਣੇ ਮੋਹਾਲੀ ਤੋਂ। ਹਾਂਜੀ, ਆ ਭਤੀਜ ਮੱਥਾ ਟੇਕਣ ਆਏ ਵੇ ਨੇ, ਖੰਨਾ ਏਰੀਆ।
ਹਾਂਜੀ ਹਾਂ।
ਠੀਕ ਆ ਠੀਕ ਆ, ਲੱਭ ਜੂਗਾ ਤੁਹਾਨੂੰ।
ਹਾਂਜੀ ਤੁਹਾਨੂੰ।
ਹਾਂ ਹਾਂਜੀ, ਆ ਮੇਰੇ ਲਾਡਲੇ ਭਤੀਜ ਆ ਗਏ। ਭਤੀਜ ਬੜੇ ਗੁਰਦੁਆਰਾ ਸਾਹਿਬ ਸੇਵਾ ਕਰਾ ਕੇ ਆਏ ਨੇ, ਬਹੁਤ ਵਧੀਆ ਉਪਰਾਲਾ ਏ ਮੇਰੇ ਭਤੀਜਿਆਂ ਦਾ। ਹੋਰ ਦੱਸੋ ਭਤੀਜਿਓ, ਠੀਕ ਹੋ?
ਹਾਂਜੀ।
ਓਕੇ ਆ ਰਿਪੋਰਟ? ਖਾਣਾ ਪੀਣਾ ਤਾਂ ਨਹੀਂ ਕੁਛ? ਸੰਗੋ ਨਾ, ਜੂਸ ਪਿਲਾ ਦਿੰਦਾ ਜੇ ਪੀਣਾ ਏ। ਹਾਂ ਠੀਕ ਆ ਠੀਕ ਆ। ਹੋਰ ਦੱਸੋ ਕੋਈ ਸੇਵਾ ਮੇਰੇ ਲਾਇਕ? ਵਧੀਆ ਚੱਲਦੀ ਆ ਪੜ੍ਹਾਈ?
ਤੇ ਮੰਮੀ ਡੈਡੀ ਦਾ ਕਹਿਣਾ, ਪੈਰੀ ਹੱਥ ਲਾਉਣਾ ਏ, ਜੋ ਮੈਂ ਕਹਿਣਾ ਹੁੰਦਾ ਏ, ਕਰਦੇ ਹੁੰਦੇ ਹੋ?
ਹਾਂਜੀ।
ਬਾ ਠੀਕ ਆ ਪੁੱਤ, ਠੀਕ ਆ। ਤੇ ਜਿਹਦੀ ਪਲੱਸ ਟੂ ਆ, ਟਿਊਸ਼ਨ ਰੱਖ ਲਈ ਯਾਰ।
ਪਲੱਸ ਟੂ ਆ ਮੁੰਡੇ ਦੀ ਮੇਰੀ ਹੈ।
ਹਾਂਜੀ ਮਿੱਤਰ ਪਿਆਰਿਓ, ਆ ਤਾਂ ਤੁਸੀਂ ਦੇਖ ਹੀ ਰਹੇ, ਪਹਿਲਾਂ ਮਿਲਿਓ ਦੀਗੇ ਮੁੰਡੇ ਭਤੀਜ ਆਪਾਂ ਨੂੰ। ਆ ਆ ਮਿਲ ਗਏ ਆਪਣੇ ਦੋਸਤ ਮਿੱਤਰ ਭਤੀਜ ਪਟਿਆਲੇ ਤੋਂ।
ਹਾਂਜੀ ਹਾਂਜੀ।
ਠੀਕ ਆ ਠੀਕ ਆ, ਪਟਿਆਲੇ ਤੋਂ ਹੈਗੇ ਨੇ ਯਾਰ,
ਟੋਲ ਪਲਾਜ਼ੇ ਲੱਗ ਗਿਆ ਜੀ।
ਟੋਲ ਪਲਾਜ਼ੇ ਕੋਲ।
ਹਾਂਜੀ।
ਠੀਕ ਆ ਠੀਕ ਆ। ਹਾਂ ਜੀ ਦੇਖ ਲਓ, ਆ ਪਟਿਆਲੇ ਤੋਂ ਸੀਗੇ ਆਪਣੇ ਭਤੀਜ ਦੋਸਤ ਮਿੱਤਰ, ਇੰਨਾ ਵਿਚਾਰੇ ਪਿਆਰ ਕਰਦੇ ਨੇ ਯਾਰ। ਸਾਰਾ ਇਹਦਾ credit N R I India Punjab ਵਾਲਿਆਂ ਨੂੰ, ਤੁਹਾਨੂੰ ਭਤੀਜ ਭਤੀਜੀਓ ਦੋਸਤੋ ਮਿੱਤਰੋ, ਆਹ ਚੀਜ਼ ਦਾ ਕ੍ਰੈਡਿਟ ਤੁਹਾਨੂੰ ਜਾਂਦਾ ਏ। ਤੇ ਜੇ ਤੁਸੀਂ ਆਦੇ ਚਾਚੇ ਨੂੰ ਇੰਨਾ ਪਿਆਰ ਕਰਦੇ ਹੋ ਤਾਂ ਮਤਲਬ ਲੋਕ ਮਿਲਦੇ ਨੇ ਆ ਕੇ, ਇਹਦਾ ਕ੍ਰੈਡਿਟ ਮੈਂ ਸਾਰਾ ਤੁਹਾਨੂੰ ਦਿੰਦਾ ਏ। ਤੇ ਹੁਣ ਚੱਲ ਬੜੀ ਕਟਾਣੀ ਕਿ ਛੋਟੀ?
ਬੜੀ ਕਟਾਣੀ ਜੀ, ਕਟਾਣਾ ਸਾਹਿਬ।
ਅੱਛਾ, ਆਪਣਾ ਭਤੀਜ ਆਇਆ ਏ ਬੜੀ ਕਟਾਣੀ ਤੋਂ।
ਹਾਂਜੀ ਹਾਂਜੀ।
ਠੀਕ ਆ, ਆਪਣੀ ਵੀ ਰਿਸ਼ਤੇਦਾਰੀ ਆ ਉੱਥੇ ਯਾਰ, ਸਰਪੰਚ ਹੁੰਦਾ ਸੀ ਹਰਪਾਲ ਸਿੰਘ, ਡੈਥ ਹੋ ਗਈ ਹੁਣ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਉਹ ਪਹਿਲਾਂ ਸੀਗੇ ਜੀ।
ਹਾਂ, ਮਾਗਟ ਗੋਤ ਆ ਉਹ, ਆਪਣੇ ਰਿਸ਼ਤੇਦਾਰ ਨੇ ਉਹ।
ਹਾਂਜੀ ਹਾਂਜੀ, ਮੈਂ ਠੀਕ ਹੈ ਜੀ।
ਹਾਂ, ਹੋਰ ਦੱਸ, ਠੀਕ ਆ?
ਹਾਂਜੀ ਹਾਂਜੀ, ਵਧੀਆ ਤੁਸੀਂ।
ਖਾਣਾ ਤਾਂ ਨਹੀਂ ਕੁਛ? ਭਤੀਜ ਮਿਲ ਗਿਆ ਆਪਣਾ ਸਰਹੰਦ ਬਾਜ਼ਾਰ 'ਚ। ਠੀਕ ਆ ਭਤੀਜਾ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਆ ਠੀਕ ਆ, ਚੱਲ ਪਿਆ।
ਪੈਰ ਨਾ ਹੁਣ ਚੱਪਲਾਂ ਪਾਈਆਂ ਨੇ ਫਿਰ।
ਹਾਂਜੀ, ਸਰਹੰਦ ਖੜੇ ਆ, ਆਪਣਾ ਭਤੀਜ ਮਿਲ ਗਿਆ। ਮੈਂ ਰੋਕ ਦੇ ਪੁੱਤ ਤੇ ਐਂ ਬਣਾਈ ਟੇਢੀ, ਆ ਜਾ। ਚੱਲ ਪਿਆ। ਸਤਿ ਸ੍ਰੀ ਅਕਾਲ ਜੀ। ਆ ਮੇਰੇ ਭਤੀਜ ਆ ਗਏ ਸਰਹੰਦ ਤੋਂ ਨੇ, ਤੇ ਆਹ ਭਤੀਜ ਆਪਣੇ ਪੜ੍ਹਦੇ ਨੇ ਗੋਬਿੰਦਗੜ੍ਹ, ਤੂੰ ਸਰਹੰਦੇ ਹੈ ਨਾ? ਕਿਵੇਂ ਚੱਲਦੀ ਹੈ ਪੜ੍ਹਾਈ?
ਵਧੀਆ।
ਨੰਬਰ ਆਉਣਗੇ ਵਧੀਆ?
ਆ ਜਾਣਗੇ।
ਕਿੰਨੇ ਲੈ ਜਾਏਗਾ?
ਅਸੀਂ।
ਪੱਕੀ ਗੱਲ ਆ? ਚੱਲ ਠੀਕ ਹੈ।
ਹਾਂ
ਹਾਂਜੀ, ਸਰਹੰਦ ਆਏ ਵੀ ਆ ਯਾਰ, ਭਤੀਜ ਮਿਲੇ ਇੱਥੇ ਬਹੁਤ ਜ਼ਿਆਦਾ, ਤੇ ਹੁਣ ਪਿੰਡ ਨੂੰ ਜਾਵਾਂਗੇ।
ਹਾਂ
ਤੇ ਇੱਕ ਭਤੀਜ ਮੇਰਾ ਹੋਰ ਵੀਡੀਓ ਬਣਾ ਰਿਹਾ ਹੈ। ਬਾਕੀ ਲਵ you ਆ ਸਾਰੇ ਭਤੀਜਿਆਂ ਨੂੰ ਟਰੱਕ ਭਰ ਕੇ।
ਹਾਂ ਹਾਂ
ਤੇ ਰੋਕਦੇ ਪੁੱਤ ਬਸ। ਹਾਂਜੀ, ਸਰਹੰਦਾਂ ਜੀ ਬਾਜ਼ਾਰ 'ਚ, ਪਰ ਇੰਨੀ ਰੌਣਕ ਜੀ ਨਹੀਂ ਹੈਗੀ ਯਾਰ, ਜਿਵੇਂ ਹੁਣ ਤਿਉਹਾਰ ਚੱਲਣੇ ਨੇ, ਘੱਟ ਹੈਗਾ। ਪਤਾ ਨਹੀਂ ਮਾਰਕੀਟ 'ਚ ਭਾਈ ਐਕਟੀ ਕਿਸਾਨਾਂ ਦੀ ਫਸਲ ਘੱਟ ਹੋਈ ਆ, ਇੰਨੀ ਗੱਲਬਾਤ ਹੈ। ਹਾਂਜੀ, ਸਰਹੰਦ ਹੈਗੇ ਆ ਬਾਜ਼ਾਰ 'ਚ, ਭਤੀਜ ਮੇਰੇ ਨਾਲੇ ਆ ਜੱਦਾ।
ਹਾਂ।
ਹੋਰ ਭਤੀਜਿਆ?
ਬਸ ਵਧੀਆ, ਤੁਸੀਂ ਸੁਣਾਓ ਜੀ?
ਹਾਂ ਵਧੀਆ, ਕਿਰਪਾ ਕਿਰਪਾ, ਆਨੰਦ ਆਏ ਪਏ ਨੇ ਪੂਰੇ।
ਕਿਰਪਾ ਮਾਲਕ ਦੀ, ਕਿਰਪਾ। ਤੁਹਾਡੇ ਨਾਲ ਨਜ਼ਾਰੇ ਹੀ ਆ, ਦੇਖੋ ਕੋਕ ਚੱਲ ਰਹੇ ਨੇ।
ਮਗਰ ਲੋ ਚੱਲ ਕੋਈ ਨਾ, ਮੈਂ ਕਿਹਾ ਚੱਲ ਅੱਜ ਬਾਜ਼ਾਰ 'ਚ ਖੜ ਜੀਏ, ਕਦੇ ਖੜੇ ਨਹੀਂ ਹੈਗੇ, ਤਾਂ ਉਰੇ ਰੁਕ ਗਏ ਆਪਾਂ ਕਿ ਰੰਗ ਢੰਗ ਮੇਲਾ ਦੇਖਦੇ ਆ ਮਾੜਾ ਮੋਟਾ ਕਿਵੇਂ ਚੱਲਦਾ ਕਿਵੇਂ ਨਹੀਂ।
ਹਾਂ ਹਾਂ ਹਾਂ। ਬਣਦੀ ਏ।
ਹੋਰ ਦੱਸ ਪੁੱਤ, ਠੀਕ ਆ?
ਬਾ ਵਧੀਆ, ਕਿਰਪਾ ਮਾਲਕ ਦੀ।
ਮੈਂ ਕਿਰਪਾ ਹੀ ਚਾਹੀਦੀ ਆ। ਹਾਂਜੀ, ਆਪਣੇ ਭਤੀਜ ਠੀਕ ਹੋ?
ਚੜ੍ਹਦੀ ਕਲਾ ਹੀ ਐ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਹਾਂ ਓਕੇ, ਠੀਕ ਆ
ਹਾਂਜੀ ਹਾਂਜੀ।
ਠੀਕ ਠਾਕ ਹੋ?
ਠੀਕ ਆ। ਮੱਥਾ ਟੇਕ ਕੇ ਆਏ ਸੀ ਪਹਿਲਾਂ?
ਹਾਂ ਜੀ ਹਾਂ।
ਠੀਕ ਆ ਠੀਕ ਆ, ਲਾ ਜਾ ਗਾਹਾਂ।
ਵਾਹ,
ਹਾਂਜੀ, ਆ ਮੇਰਾ ਡੇਰਾ ਮੀਰ ਮੀਰਾਂ ਵਾਲਾ ਭਤੀਜ ਆ। ਠੀਕ ਆ ਡੇਰੇ ਵਾਲਿਆ?
ਵਧੀਆ ਵਧੀਆ। ਅੱਛਾ ਜੀ, ਤੁਸੀਂ ਸੁਣਾਓ?
ਵਾਹ ਠੀਕ ਆ, ਬਹੁਤ ਵਧੀਆ ਬਹੁਤ ਵਧੀਆ। ਹਾਂਜੀ, ਬਹੁਤ ਅੱਜ ਮੈਨੂੰ ਮੇਰੇ ਭਤੀਜ ਭਤੀਜੀਆਂ ਭੈਣ ਭਰਾ ਗੁਰਦੁਆਰਾ ਸਾਹਿਬ ਵੀ ਮਿਲੇ, ਉਰੇ ਸਰਹੰਦ ਬਾਜ਼ਾਰ 'ਚ ਵੀ ਬਹੁਤ ਮਿਲ ਕੇ ਗਏ ਨੇ, ਤੇ ਭਤੀਜੀਆਂ ਮਿਲ ਕੇ ਗਈਆਂ ਨੇ ਯਾਰ। ਉਹ ਮੈਂ ਜਾਣ ਕੇ ਨਹੀਂ ਵੀਡੀਓ ਬਣਾਈ ਹੈਗੀ, ਕਿਉਂਕਿ ਮੈਂ ਕੁੜੀਆਂ ਦੀ ਵੀਡੀਓ ਯਾਰ ਪਾਉਂਦਾ ਨਹੀਂ ਹੈਗਾ, ਕਿਉਂਕਿ ਫਿਰ ਲੋਕ ਉਈਓ ਗਲਤ ਮਲਤ ਕਮੈਂਟ ਜੇ ਕੋਈ ਕਰ ਦਵੇ ਤਾਂ ਫਿਰ ਰੌਲੇ ਵਾਲੀ ਗੱਲ ਹੋ ਜਾਂਦੀ ਆ। ਜੁਗ ਜੁਗ ਜੀਉਣ, ਜੁਗ ਜੁਗ ਜੂਣ ਮੇਰੀਆਂ ਭਤੀਜੀਆਂ, ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਤੇ ਹੁਣ ਚੱਲਦੇ ਆ ਆਪਾਂ ਪਿੰਡ ਨੂੰ, ਇੱਥੋਂ ਮਾੜਾ ਮੋਟਾ ਖਾਣ ਪੀਣ ਨੂੰ ਘਰ ਦਾ ਸਮਾਨ ਲੈਣਾ ਤੀ ਲੈ ਲਿਆ। ਲਵ you ਆ। ਤੇ ਗੱਡੀ ਵੀ ਗੰਦੀ ਹੋਈ ਵੀ ਆ ਯਾਰ, ਕੱਲ ਨੂੰ ਧਵਾਉਣੇ ਆ ਗੱਡੀ ਵੀ, ਚੱਲਦੇ ਆ। ਹਾਂਜੀ, ਸਰਹੰਦ ਖੜਾ ਤੀ ਆ, ਮੇਰਾ ਭਤੀਜ ਆ ਗਿਆ। ਭਤੀਜ ਨੇ ਨਵਾਂ ਮੋਟਰਸਾਈਕਲ ਲਿਆਂਦਾ, ਮੁਬਾਰਕਾਂ ਤੈਨੂੰ ਯਾਰ, ਤੈਨੂੰ ਵਫਾ ਕਰੇ ਲੋਹਾ ਯਾਰ।
ਹਾਂਜੀ ਹਾਂ, ਤੁਹਾਨੂੰ ਵੀ ਬਹੁਤ ਬਹੁਤ। ਹਾਂ ਜੀ ਹਾਂ।
ਹਾਂ, ਹੋਰ ਦੱਸ, ਗੁਰਦੁਆਰੇ ਚੱਲੇ ਆ ਹੁਣ?
ਹਾਂ ਜੀ ਹਾਂ, ਗੁਰਦੁਆਰੇ ਚੱਲੇ ਜੀ ਫਤਿਹਗੜ੍ਹ ਸਾਹਿਬ।
ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆ?
ਹਾਂ ਜੀ ਹਾਂ।
ਠੀਕ ਆ ਠੀਕ ਆ। ਹੋਰ ਦੱਸ ਨਵੀਂ ਗੱਲਬਾਤ ਕੋਈ?
ਬਸ ਜੀ ਵਧੀਆ, ਤੁਸੀਂ ਦੱਸੋ।
ਓਕੇ ਆ?
ਹਾਂ ਜੀ ਹਾਂ, ਓਕੇ ਰਿਪੋਰਟਾਂ।
ਖਾਣਾ ਪੀਣਾ ਤਾਂ ਨਹੀਂ ਕੁਛ ਉਈਓ ਨਾ ਕਹਦੀ?
ਨਾ ਜੀ ਨਾ ਜੀ, ਤੁਸੀਂ ਦੱਸੋ ਜੀ। ਨਾ ਜੀ ਨਾ, ਤੁਸੀਂ ਦੱਸੋ ਜੀ।
ਠੀਕ ਆ ਨਾ, ਮੈਂ ਓਕੇ ਆ ਹੁਣ ਕੰਮ ਹੋਇਆ ਪਿਆ।
ਓਕੇ ਜੀ, ਅੱਛਾ ਠੀਕ ਹੈ।
ਚੱਲ ਮਿਲਦੇ ਆ ਪੁੱਤ ਫਿਰ। Okay, love you, love you, love you, love you, love you.
okay ਜੀ, ਓਕੇ, ਠੀਕ ਹੈ ਜੀ, okay ਜੀ, ਓਕੇ।
ਹਾਂਜੀ ਦੋਸਤੋ, ਆ ਮੇਰੇ ਭਤੀਜ ਆ ਗਏ। ਠੀਕ ਹੋ ਭਤੀਜਿਓ?
ਠੀਕ ਹੈ
ਹਾਂਜੀ ਹਾਂਜੀ ਚਾਚਾ ਜੀ,
ਲਵ ਯੂ ਆ, ਲਵ you ਤੁਹਾਨੂੰ ਟਰੱਕ ਭਰ ਕੇ।
ਜੀ, ਠੀਕ ਆ। ਲਵ
ਤੁਹਾਨੂੰ ਵੀ।
ਹੁਣ ਘਰੇ ਭੱਗ ਜਿਓ ਸਾਜਰੇ ਪੁੱਤ। ਨਾ ਰੱਖ ਲਾ, ਪਲੱਸ ਟੂ ਆ ਯਾਰ, ਰੱਖ ਲਾ ਟਿਊਸ਼ਨ ਦੋ ਕੁ ਮਹੀਨੇ ਲਾ ਲਈ, ਬਾਹਲਾ ਨਾ ਲਾਈ।
ਠੀਕ ਹੈ।
ਚਲੋ ਠੀਕ ਹੈ ਜੀ।
ਆ ਰੁੜਕੀ ਖੜਾ ਦੀ ਯਾਰ, ਮੁੰਡੇ ਆ ਗਏ ਰੁੜਕੀ ਵਾਲੇ। ਹੋਰ ਦੱਸ ਮੁੰਡਿਆ ਗੱਲਬਾਤ ਬੋਲ।
ਹਾਂਜੀ ਹਾਂਜੀ
ਮੈਂ ਕਿਹਾ ਕਿਵੇਂ ਆ? ਠੀਕ ਆ?
ਹਾਂਜੀ ਹਾਂਜੀ ਆਪਾਂ ਠੀਕ ਹੈ, ਤੁਸੀਂ ਦੱਸੋ ਜੀ।
ਐਨ ਵਧੀਆ ਵਧੀਆ, ਕਿਰਪਾ ਹੈ।
ਬਸ ਵਧੀਆ ਵਧੀਆ ਹੀ ਫਿਰ ਤਾਂ।
ਠੀਕ ਆ ਠੀਕ ਆ, ਚੱਲ ਮਿਲਦੇ ਆ ਫਿਰ ਪੁੱਤ।
ਹਾਂਜੀ ਹਾਂ, ਠੀਕ ਹੈ ਜੀ।
Love you, love you, love. ਤੇ ਰੁੜਕੀ ਤੋਂ ਨਾ ਯਾਰ ਆਟਾ ਲੈਣਾ ਸੀਗਾ ਮੱਕੀ ਦਾ, ਤਾਂ ਖੜ ਗਿਆ ਸੀ ਇੱਥੇ। ਆਟਾ ਵਧੀਆ ਹੁੰਦਾ ਇਹਨਾਂ ਦਾ, ਇਹਨਾਂ ਤੋਂ ਹੀ ਲੈਂਦੇ ਹੁੰਦੇ ਆ ਰੁੜਕੀ ਤੋਂ। ਤੇ ਹੁਣ ਚੱਲਦੇ ਆ ਪਿੰਡ ਨੂੰ। ਦੇਖ ਲਓ ਭਤੀਜ ਗੱਡੀ ਦੇਖ ਕੇ ਰੁਕ ਜਾਂਦੇ ਨੇ। ਲਵ you ਆ ਜਿਗਰ ਦੇ ਟੋਟਿਆਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਜਾਇਆ ਆਪਾਂ, ਅੱਜ ਦਾ ਦਿਨ ਬਹੁਤ ਵਧੀਆ ਗਿਆ, ਬਹੁਤ ਜਾਣੇ ਅੱਜ ਮਿਲੇ ਯਾਰ। ਤੇ ਗੁਰਦੁਆਰਾ ਸਾਹਿਬ ਹੀ ਲਾਇਆ ਟਾਈਮ ਆਪਾਂ ਜ਼ਿਆਦਾ ਅੱਜ, ਮੱਥਾ ਟੇਕਿਆ। ਤੇ ਕੱਲ ਨੂੰ ਮੈਂ ਗੁਰਦੁਆਰਾ ਸਾਹਿਬ ਦਸ ਵਜੇ ਪਾਠ ਆਰੰਭ ਹੋਣਾ ਏ। ਨ ਕੋਸ਼ਿਸ਼ ਕਰੂੰਗਾ ਕਿ ਨੌ ਸਾਢੇ ਨੌ ਵਜੇ, ਨੌ ਸਾਢੇ ਨੌ ਵਜੇ ਨੂੰ ਮੈਂ ਗੁਰਦੁਆਰਾ ਸਾਹਿਬ ਪਹੁੰਚ ਜਾ, ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਲਵ you ਆ ਤੁਹਾਨੂੰ ਟਰੱਕ ਭਰ ਕੇ। ਜਿਹੜੇ ਤੁਸੀਂ ਕਹਿੰਦੇ ਹੋ ਚਾਚੇ ਕੇਕ ਕੱਟਣਾ ਜਨਮ ਦਿਨ ਦਾ, ਕੋਈ ਗੱਲ ਨਹੀਂ, ਤੁਹਾਡੀ ਭਾਵਨਾ ਦੀ ਮੈਂ ਕਦਰ ਕਰਦਾ ਯਾਰ। ਕੋਸ਼ਿਸ਼ ਕਰੂੰਗਾ ਇੱਕ ਅੱਧੀ ਜਗ੍ਹਾ ਤਾਂ ਮੈਂ ਆ ਸਕਦਾ ਹੁਣ ਯਾਰ, ਮੈਂ ਦਸ ਵੀਹ ਜਗ੍ਹਾ ਤਾਂ ਭਤੀਜ ਜਾ ਨਹੀਂ ਸਕਦਾ ਕਿਉਂਕਿ ਮੱਥੇ ਵੀ ਟੇਕਣੇ ਹੁੰਦੇ ਨੇ। ਬਾਕੀ ਤੁਹਾਨੂੰ ਲਵ you ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਇੰਨਾ ਪਿਆਰ ਕਰਦੇ ਹੋ ਮਾਰੇ ਚਾਚੇ ਨੂੰ। ਆ ਟੀਮੀ ਵੀ ਆ ਗਈ। ਚਲੋ ਠੀਕ ਆ ਜੀ, ਲਵ you. ਅੱਜ ਦੇ ਬਲੌਗ ਦੇ ਇੱਥੇ ਆਪਾਂ ਦਾ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ।